ਅੱਜ ਇੱਕ ਨੇ ਮੈਸੇਜ ਕਰਿਆ, ਕਹਿੰਦੀ ਉਹ ਬੰਦੇ ਕਿੰਨੇ ਵਧੀਆ ਹੁੰਦੇ ਨੇ ਜਿਹੜੇ ਦਾਲ 'ਚ ਭਾਵੇਂ ਲੂਣ ਮਿਰਚ ਘੱਟ ਹੋਵੇ ਵੱਧ ਹੋਵੇ, ਚੁੱਪ ਕਰਕੇ ਖਾ ਲੈਂਦੇ ਨੇ। ਕਹਿੰਦੀ ਕਈ ਇਹੋ ਜਿਹੇ ਹੁੰਦੇ ਨੇ ਜਿਹੜੇ ਘਰ ਸਿਰ ਤੇ ਚੱਕ ਲੈਂਦੇ ਨੇ ਜੇ ਲੂਣ ਮਿਰਚ ਘੱਟ ਵੱਧ ਹੋਵੇ। ਅੱਛਾ ਮੈਡਮ ਜੀ, ਤੁਹਾਨੂੰ ਫਿਰ ਘੱਟ ਬੋਲਣ ਵਾਲੇ ਚੰਗੇ ਲੱਗਦੇ ਨੇ, ਹੈਂ, ਵੱਧ ਬੋਲਣ ਵਾਲੇ ਬੁਰੇ ਲੱਗਦੇ ਨੇ? ਤੁਹਾਨੂੰ ਪਤਾ ਨਹੀਂ, ਇਹ ਘੱਟ ਬੋਲਣ ਵਾਲੇ ਮੀਸਣੇ ਜੇ ਬਹੁਤ ਖਰਾਬ ਹੁੰਦੇ ਨੇ। ਜੇ ਚਾਹਣ ਤਾਂ ਇਹ ਤੁਹਾਨੂੰ ਦੱਸ ਸਕਦੇ ਨੇ, ਪਰ ਦੱਸਦੇ ਨਹੀਂ। ਇਹ ਚਾਹੁੰਦੇ ਨੇ ਵੀ ਜਿਹੋ ਜਿਹਾ ਬੇਸਵਾਦਾ ਖਾਣਾ ਅਸੀਂ ਨੇ ਖਾਧਾ, ਉਹੋ ਜਿਹੀ ਤੁਸੀਂ ਖਾਓ। ਦੂਜੇ ਪਾਸੇ ਉਹ ਨੇ ਜਿਹੜੇ ਤੁਹਾਨੂੰ ਬੋਲ ਕੇ ਦੱਸ ਦਿੰਦੇ ਨੇ ਵੀ ਮੈਂ ਤਾਂ ਚੱਲ ਜਿਹੋ ਜਿਹੀ ਖਾਣੀ ਸੀ ਖਾ ਲਈ, ਦਾਲ 'ਚ ਲੂਣ ਘੱਟ ਆ, ਤੂੰ ਲੂਣ ਪਾ ਲਈ। ਉਹ ਤੁਹਾਨੂੰ ਲੱਗਦੇ ਨੇ ਬੁਰੇ ਵੀ ਤੁਹਾਡੀ ਬਣਾਈ ਹੋਈ ਸਬਜ਼ੀ 'ਚ ਨੁਕਸ ਕੱਢਤਾ। ਪਰ ਇਹ ਤੁਹਾਡਾ ਕੋਈ ਕਸੂਰ ਨਹੀਂ, ਇਹ ਸਮਾਜ ਜ਼ਿਆਦਾ ਬੋਲਣ ਵਾਲਿਆਂ ਨੂੰ ਬੁਰਾ ਹੀ ਸਮਝਦਾ। ਹੁਣ ਤੁਸੀਂ ਕਿਹੜਾ ਜ਼ਿਆਦਾ ਬੋਲਦੇ ਹੋ? ਲੋਕ ਤਾਂ ਤੁਹਾਨੂੰ ਵੀ ਬੁਰਾ ਭਲਾ ਬੋਲਦੇ ਨੇ ਵੀ ਤਾਂ ਸਾਰਾ ਦਿਨ ਚਬਰ ਚਬਰ ਕਰਦੀਆਂ ਨੇ, ਸਵੇਰ ਤੋਂ ਸ਼ਾਮ ਤੱਕ ਚੈਂ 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 ਕੁੱਤਕਲੇਸ ਕਰੀ ਰੱਖਦੀਆਂ ਨੇ, ਬਾਹਲਾ ਬੋਲਦੀਆਂ ਨੇ, ਐਂ ਕਹਿੰਦੇ ਨੇ ਲੋਕ ਤੁਹਾਨੂੰ। ਹੁਣ ਤੁਸੀਂ ਕਿਹੜਾ ਬਾਹਲਾ ਬੋਲਦੇ ਹੋ? ਬਾਹਲਾ ਤਾਂ ਨਹੀਂ ਬੋਲਦੀਆਂ, ਬਾਹਲਾ ਨਹੀਂ ਬੋਲਦੀਆਂ ਹਨਾ? ਹੋਰ ਹੁਣ ਤੁਸੀਂ ਤਾਂ ਬਹੁਤ ਸਿਆਣੀ ਹੋ, ਮੈਨੂੰ ਤਾਂ ਪਤਾ ਤੁਹਾਡਾ। ਕਈ ਜਨਾਨੀਆਂ ਇਹੋ ਜਿਹੀਆਂ ਨੇ ਜਿਹੜੀਆਂ ਕਹਿਣਗੀਆਂ, ਮੇਰੇ ਘਰ ਵਾਲਾ ਤਾਂ ਮੇਰੀ ਭੋਰਾ ਗੱਲ ਨਹੀਂ ਸੁਣਦਾ, ਮੈਂ ਜਿੰਨੇ ਮਰਜ਼ੀ ਤਾਨੇ ਮਾਰੀ ਜਾਵਾਂ, ਜਿੰਨੀਆਂ ਮਰਜ਼ੀ ਗਾਲਾਂ ਦੇਈ ਜਾਵਾਂ, ਜਮਾਂ ਚੁੱਪ ਕਰਿਆ ਬੈਠਾ ਰਹਿੰਦਾ, ਉਹਦੇ ਤਾਂ ਕੰਨ ਤੇ ਜੂੰ ਨਹੀਂ ਸਰਕਦੀ। ਮੈਂ ਤੁਹਾਨੂੰ ਦੱਸ ਦਿਆਂ ਮੈਡਮ ਜੀ, ਤੁਸੀਂ ਉਹਨੂੰ ਗਾਲਾਂ ਦੇ ਦੇ ਕੇ, ਤਾਨੇ ਮਾਰ ਮਾਰ ਕੇ ਇੰਨਾ ਢੀਠ ਬਣਾਤਾ ਕਿ ਹੁਣ ਤੁਸੀਂ ਉਹਦੀ ਚਾਹੇ ਇੱਜ਼ਤ ਕਰੋ ਚਾਹੇ ਬੇਇੱਜ਼ਤੀ, ਉਹਨੂੰ ਕੋਈ ਫਰਕ ਨਹੀਂ ਪੈਂਦਾ। ਜੇ ਤੁਸੀਂ ਚਾਹੁੰਦੇ ਹੋ ਵੀ ਉਹ ਤੁਹਾਡੀ ਗੱਲ ਸੁਣੇ ਤਾਂ ਦਸ ਪੰਦਰਾਂ ਦਿਨ ਉਹਨੂੰ ਪਿਆਰ ਦਿਓ, ਮਤਲਬ ਉਹਨੂੰ ਤਾਨੇ ਮਾਰਨੇ ਬੰਦ ਕਰ ਦਿਓ। ਜੇ ਉਹਦੇ ਤੋਂ ਕੋਈ ਗਲਤੀ ਵੀ ਹੋ ਜਾਵੇ ਤਾਂ ਵੀ ਉਹਨੂੰ ਮਾਫ ਕਰ ਦਿਓ, ਕਿ ਚੱਲ ਕੋਈ ਗੱਲ ਨਹੀਂ। ਮਤਲਬ ਦਸ ਪੰਦਰਾਂ ਦਿਨ ਉਹਨੂੰ ਇੰਨਾ ਪਿਆਰ ਦਿਓ, ਇੰਨਾ ਪਿਆਰ ਦਿਓ, ਉਹਨੂੰ ਯਕੀਨ ਹੋ ਜਾਵੇ ਵੀ ਹੁਣ ਨਹੀਂ ਇਹ ਤਾਨੇ ਮਾਰਦੀ, ਹੁਣ ਤਾਂ ਇਹ ਬਦਲ ਗਈ। ਜਦੋਂ ਉਹਨੂੰ ਪੂਰਾ ਯਕੀਨ ਹੋ ਗਿਆ ਵੀ ਹੁਣ ਤਾਂ ਇਹ ਬਦਲ ਗਈ, ਫੇਰ ਸੁਣਾ ਦਿਓ ਖਰੀਆਂ ਖਰੀਆਂ, ਕਿਉਂਕਿ ਬੰਦੇ ਥੋੜਾ ਜਿਹਾ ਪਿਆਰ ਮਿਲੇ ਤੋਂ ਪਿਛਲੀਆਂ ਗੱਲਾਂ ਭੁੱਲ ਜਾਂਦੇ ਨੇ, ਵਿਚਾਰੇ ਭੋਲੇ ਹੁੰਦੇ ਨੇ। ਸਮਝ ਗਿਆ? ਗੱਲ ਹੀ ਨਹੀਂ ਸੁਣਦਾ। ਮੇਰੇ ਘਰ ਵਾਲੀ ਮੈਨੂੰ ਕਹਿੰਦੀ, ਮੇਰੀ ਖਾਤਰ ਬਹੁਤ ਸਾਰੇ ਰਿਸ਼ਤੇ ਆਏ ਸੀ, ਪਰ ਮੈਨੂੰ ਤੁਸੀਂ ਪਸੰਦ ਆਏ ਹੋ। ਮਹਾਂ ਗੱਲ ਪਸੰਦ ਨਾ ਪਸੰਦ ਦੀ ਨਹੀਂ ਹੁੰਦੀ, ਗੱਲ ਹੁੰਦੀ ਹੈ ਭਾਗਾਂ ਦੀ, ਆਪਦੇ ਕਰਮਾਂ ਦੀ। ਉਹਨਾਂ ਦੇ ਕਰਮਾਂ 'ਚ ਨਹੀਂ ਹੈਗਾ ਸੀ ਕੁੱਤਕਲੇਸ, ਬਚ ਗਏ ਵਿਚਾਰੇ। ਅੱਜ ਕਿਸੇ ਨੇ ਕਮੈਂਟ ਕਰਿਆ, ਕਹਿੰਦੀ ਤੂੰ ਸਾਰਾ ਦਿਨ ਜਨਾਨੀਆਂ ਤੇ ਵੀਡੀਓ ਬਣਾਉਂਦਾ ਰਹਿਣਾ, ਐਂ ਕਰ ਤੂੰ ਆਪਦੇ ਘਰ ਵਾਲੀ ਦੀ ਕੋਈ ਇੱਕ ਖੂਬੀ ਦੱਸ, ਕੋਈ ਇੱਕ ਚੰਗਾ ਗੁਣ। ਦੇਖੋ ਜੀ, ਇੱਕ ਹੁੰਦੀ ਹੈ ਖੂਬਸੂਰਤੀ। ਖੂਬਸੂਰਤੀ ਕੋਈ ਬਾਹਲੀ ਵੱਡੀ ਗੱਲ ਨਹੀਂ, ਕੋਈ ਘੱਟ ਸੋਹਣਾ ਕੋਈ ਵੱਧ ਸੋਹਣਾ, ਉਹ ਇੰਨੀ ਜ਼ਿਆਦਾ ਸੋਹਣੀ ਹੈ ਵੀ ਨਹੀਂ, ਠੀਕ ਠੀਕ ਜੀ ਹੈ। ਦੂਸਰਾ ਹੁੰਦਾ ਬੰਦੇ ਦਾ ਨੇਚਰ, ਬੰਦੇ ਦਾ ਸੁਭਾਅ। ਉਹ ਜਿਹੋ ਜਿਹਾ ਸੁਭਾਅ ਤੁਹਾਡਾ ਹੈ, ਤੁਹਾਡੇ ਤੋਂ ਉਨੀ ਇੱਕੀ ਫਰਕ ਹੋਊਗਾ, ਜਿੰਨਾ ਕੁ ਕੁੱਤਕਲੇਸ ਤੁਸੀਂ ਕਰਦੇ ਹੋ ਓਨਾ ਕੁ ਉਹ ਕਰ ਲੈਂਦੀ। ਤੇ ਨਾਲੇ ਜੇ ਘਰਵਾਲੀ ਤਾਨੇ ਮਿਹਣੇ ਨਾ ਮਾਰੇ, ਫਿਰ ਫਾਇਦਾ ਕੀ ਘਰਵਾਲੀ ਦਾ? ਸੋ ਅੱਛਾ, ਤੁਸੀਂ ਨੇ ਖੂਬੀ ਪੁੱਛੀ ਸੀ ਤੇ ਖੂਬੀ ਉਹਦੇ 'ਚ ਇਹ ਆ ਕਿ ਉਹਨੂੰ ਮੈਂ ਮਿਲ ਗਿਆ, ਪਰ ਮੈਂ ਫਸ ਗਿਆ।